ਤਾਂ ਕਿਸਾਨ ਵੀਰੋ, ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌਂ ਇੱਕ ਸੱਤ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੀ ਵੀਡੀਓ ਬਾਈ ਰਾਜ ਕੋਲੋਂ ਬਣਾ ਰਹੇ ਹਾਂ ਆਪਾਂ, ਪਿੰਡ ਸਹਿਣਾ ਜੀ, ਤੇ ਆਪਾਂ ਕੱਟੀ ਲੈ ਕੇ ਆਏ ਹਾਂ ਜੀ ਪਾਲਕ। ਠੀਕ ਹੈ ਜੀ, ਚੰਗੀ ਨਗੀਨਾ ਆਪਾਂ ਜਿਹਨੂੰ ਕਹਿ ਦਈਏ ਹਨਾ, ਕੱਟੀ ਬਹੁਤ ਜ਼ਿਆਦਾ ਚੰਗੀ ਕੱਟੀ ਆ। ਤੇ ਬਾਈ ਕਹਿੰਦਾ ਮੰਗ ਕਰਦੇ ਰਹਿੰਦੇ ਜਦੋਂ ਆਪਾਂ ਤੋਂ ਝੋਟੀਆਂ ਲੈਣ ਆਉਂਦੇ ਆ ਲੋਕ ਵੀ ਇੱਕ ਅੱਧੀ ਵੀਰੇ ਝੋਟੀ ਲਿਆ ਕੇ ਦਿਓ ਟੀਕਾ ਭਰਨ ਵਾਲੀ। ਤੇ ਅੱਜ ਬਾਈ ਲੈ ਕੇ ਆਏ, ਗੱਲਬਾਤ ਬਾਈ ਨਾਲ ਕਰਾਵਾਂਗੇ। ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਆ ਜਾ ਵੀਰੇ ਰਾਜ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬੂਟੇ, ਹੋਰ ਠੀਕ ਠਾਕ ਹੈ ਭਰਾ?
ਠੀਕ ਠਾਕ ਆ ਵੀਰੇ, ਨੰਬਰ ਬੋਲੋ।
ਨੰਬਰ ਅਠਾਨਵੇਂ ਸੱਤ ਸੌ ਤਰੇਹਠ ਵੀਰੇ, ਸੰਤਾਲੀ ਜ਼ੀਰੋ ਸੋਲਾਂ, ਸੰਤਾਲੀ ਜ਼ੀਰੋ ਸੋਲਾਂ।
ਅਠਾਨਵੇਂ ਸੱਤ ਤਰੇਹਠ ਸੰਤਾਲੀ ਜ਼ੀਰੋ ਸੋਲਾਂ। ਤੇ ਅੱਜ ਫਿਰ ਲੋਕਾਂ ਦੀ ਫਰਮਾਇਸ਼ ਤੇ ਵੀਰਾਂ ਦੀ ਫਰਮਾਇਸ਼ ਤੇ ਕੱਟੀ ਲਿਆ ਕੇ ਦਿੱਤੀ ਹੈ ਜੀ।
ਉਹ ਯਾਰ ਪਿਛਲੀ ਵਾਰ ਆਪਾਂ ਕੱਟੀ ਲਿਆਈ ਸੀਗੇ, ਸੋਹਣੀ ਲੱਗੀ।
ਹਾਂ, ਪਾਤੀ ਸੀ। ਹੂੰ
ਹੁਣ ਬਾਈ ਕੋਹਲੀ ਕਹਿ ਦਿੰਦਾ ਵੀ ਯਾਰ ਕੱਟੀ ਚਾਹੀਦੀ ਆ, ਲਿਆ ਕੇ ਦੇ ਵੀਰੇ ਕੱਟੀਆਂ ਪਾਲਕ।
ਬਹੁਤ ਫੋਨ ਆਏ ਉਹ ਕੱਟੀ ਦੇ।
ਬਾਹਲੇ ਫੋਨ ਆਏ, ਉਹ ਤਾਂ ਬਈ ਇੱਕ ਮਿੰਟ ਵੀ ਨਹੀਂ ਯਾਰ, ਬਿੰਦੇ ਬਿੰਦੇ ਪੰਦਰਾਂ ਵੀਹ ਘਰ ਗਾਹਕ ਸੀ ਉਹਦੇ।
ਠੀਕ ਆ। ਤੇ ਕਿੰਨੀ ਉਮਰ ਆ ਵੀਰੇ ਇਹਦੀ ਕੱਟੀ ਦੀ?
ਇਹਦੀ ਵੀਰੇ ਅਠਾਰਾਂ ਮਹੀਨਿਆਂ ਦੀ ਉਮਰ ਆ।
ਹੂੰ
ਉਧਰਲੀ ਆ ਗੱਲ, ਉਧਰ ਮਈਆਂ ਲੈਣ ਗਿਆ ਸੀ ਮੈਂ, ਉੱਥੋਂ ਸੋਹਣੀ ਚੰਗੀ ਬਾਹਲੀ ਲੱਗੀ, ਤਾਂ ਕਰਕੇ ਸਿੰਗੀ ਸੁੰਗੀ ਦੇਖ ਲਾ ਹੁਣ ਤੂੰ ਕਿੰਨੀ ਸੈਨਿੰਗ ਬਾਹਲਾ ਤੇ।
ਠੀਕ ਆ। ਹਾਂ, ਓਕੇ। ਤੇ ਥੋੜੀ ਨਾ ਜਿਵੇਂ ਅੱਖਾਂ ਉੱਖਾਂ ਨੀਲੀ ਰਾਵੀ ਵਾਲੀਆਂ, ਇਹ ਕਾਹਤੋਂ ਆਹ ਦੇਖੋ ਜੀ, ਦੋਨੇ ਅੱਖ ਮਣਕਣੀਆਂ ਦੋਨੇ, ਤੇ ਮਾੜਾ ਜਿਹਾ ਮੱਥੇ 'ਚ ਵੀ ਬੱਲ ਹੈਗਾ।
ਇਹ ਮਾਂ ਇਹਦੀ ਨੀਲੀ ਰਾਵੀ ਸੀ ਵੀਰੇ, ਆਪ ਦਾ ਪਿਓਰ ਮੋਹਰਾ ਦਾ ਇਹਦਾ ਸੀਵਨ ਲੱਗਿਆ ਹੋਇਆ ਤੇ ਮਿਕਸ ਆ ਗਈ।
ਠੀਕ ਹੈ ਜੀ। ਤੇ ਮਿਕਸ ਆ ਗਈ ਥੋੜੀ। ਇਧਰ ਨੂੰ ਕਰੀ ਥਣ ਦਿਖਾਈ ਗਏ ਤੇ ਬਸ।
ਆ ਜਾ ਪੁੱਤ, ਬਾਕੀ ਕੱਦ ਵਾਲੀ ਹੈ, ਸਾਈਜ਼ ਦੀ ਪਿੱਠ ਦੇਖ ਕੱਟੀ ਦੀ ਕਿੰਨੀ ਚੌੜੀ ਆ।
ਓਕੇ ਵੀਰੇ, ਆਹ ਦੇਖੋ ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ।
ਲੈ ਨਿਕਲ ਮੈਂ ਲੈ ਉਧਰ ਦੀ ਦਿਖਾ ਦੇ ਹੁਣ ਲੈ।
ਦਿਖਾਉਣੇ ਆ ਨਾ, ਦੇਖ ਕੇ ਥਣ ਤਾਂ ਵੀਰੇ। ਤੇ ਬਾਕੀ ਦਾ ਸਿੰਗੀ ਦੇਖੋ ਹਨਾ, ਆਹ ਦੇਖੋ ਜੀ ਸਿੰਗੀ ਦੇਖੋ ਕੱਟੀ ਦੀ।
ਸਿੰਗੀ ਸੁੰਗੀ ਦੀ ਬਾਹਲੀ ਪਿਆਰੀ ਆ ਬੁੱਢੇ, ਨਜਾਇਜ਼
ਆਹ ਦੇਖੋ, ਮੈਂ ਆਪ ਤੁਹਾਨੂੰ ਹੱਥ ਪਾ ਕੇ ਦਿਖਾ ਰਿਹਾ, ਦੇਖੋ ਜੀ ਜਮਾ।
ਰੀਜਨਲ ਹੈ, ਨਹੀਂ ਵੀ ਕੋਈ ਬਣੀ ਹੋਊ ਜਾਂ ਹੋਰ। ਬਾਕੀ ਇੰਨੀ ਸ਼ਕੀਨੀ ਨਹੀਂ ਹੈ, ਰੁਪਿਆ ਵੀ ਨਹੀਂ ਲੰਘਦਾ,
ਨਹੀਂ ਰੁਪਈਆ ਨਹੀਂ, ਮੈਨੂੰ ਤਾਂ ਅਠਿਆਨੀ ਵੀ ਨਹੀਂ ਲੰਘਣੀ ਇਹਦੇ ਵਿੱਚ ਦੀ।
ਠਿਆਨੀ ਵੀ ਨਹੀਂ ਲੰਘਣੀ, ਇੰਨੀ ਸ਼ਕੀਨ ਆ।
ਸਹੀ ਗੱਲ ਆ, ਰੁਪਈਆ ਤਾਂ ਲੰਘ ਹੀ ਜਾਣਾ।
ਬਾਕੀ ਪਿੱਠ ਦੇਖ ਕਿੰਨੀ ਚੌੜੀ ਆ, ਡੂਢ ਫੁੱਟ ਚੌੜੀ ਹੋਊ ਪਿੱਠ ਹੁਣ, ਦੋ ਫੁੱਟ
ਠੀਕ ਹੈ ਵੀਰੇ। ਹਾਂ, ਖੋਲੀ ਰਾਜੂ, ਕਰਾ ਦਈਏ ਚੈੱਕ। ਤੇ ਬਾਕੀ ਦਾ ਇਹੋ ਜਿਹਾ ਬੱਚਾ ਪਾਲਣ ਦਾ ਨਜ਼ਾਰਾ ਵੀ ਆ ਜਾਂਦਾ ਹਨਾ। ਉਹ ਕਹਿੰਦੇ ਹੁੰਦੇ ਆ ਘੋੜ ਕੋੜ ਵੀ ਪਾਲਣਾ ਤੇ ਘੋੜ ਵੀ ਪਾਲਣਾ ਹਨਾ, ਉਹੀ ਗੱਲ।
ਬਈ ਇਹ ਜੀ ਕਿ ਘੋੜ ਵੀ ਪਾਲਣਾ। ਦੋ ਦੋ ਲੱਖ ਨੂੰ ਕੱਟੀ ਇਹੋ ਜੀ ਮੂੰਹ ਮਾਰ ਜਾਂਦੀ ਆ ਤਿਆਰ ਹੋ ਕੇ।
ਠੀਕ ਹੈ ਵੀਰੇ। ਬਾਕੀ ਕਿੰਨੇ ਚਿਰ ਨੂੰ ਟੀਕਾ ਲੈਣ ਵਾਲੀ ਹੋ ਜੂ ਰਾਜ?
ਇੱਕ ਮਹੀਨਾ ਕੋਈ ਵਧੀਆ ਸੇਵਾ ਕਰ ਲੈਣਾ ਦੱਬ ਕੇ ਤੇ ਇੱਕ ਮਹੀਨੇ ਨੂੰ ਟੀਕਾ ਲੈ ਲੂ ਕੱਟੀ।
ਠੀਕ ਆ ਜੀ। ਨਹੀਂ ਆਪਾਂ ਤਾਂ ਕੱਟੀ ਕੱਟੀ ਤਾਂ ਆਪਾਂ ਇੰਨੀ ਹੂੰ ਫਿਰ ਸੰਗਲ ਚੋਂ ਆਈ ਵੀ ਹੈ ਨਾ, ਹੈ ਤਾਂ ਵਿਚਾਰੀ ਰਿੰਗਣੋਂ ਵੀ ਨਹੀਂ ਹਟੀ ਹਨਾ।
ਚੱਲ ਪੁੱਤ, ਘਲਿਆਰੇ ਦੀ ਥੋੜੀ ਜਿਹੀ ਨਾ ਹਲਕਤ ਕਰਦੀ ਆ। ਹਾਂ ਚੱਲ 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 ਚੱਲ, ਮੜਾ ਦੂਰ ਹੋ ਜਾ ਰਾਜੂ, ਦੂਰ ਹੋ ਜਾ।
ਲੈ ਚੱਲ।
ਸ਼ਕੀਨੀ ਤਾਂ ਇੰਨੀ ਆ ਬੂਟੇ ਜਿੰਨੀ ਕਹਦੇ, ਜਿਵੇਂ ਘੜ ਘੜ ਅੰਗ ਲੱਗੇ ਹੋਏ ਆ, ਸਿੰਗ, ਪਿੱਠ ਤੇ ਕੱਦ ਕੁੱਦ ਵਗੈਰਾ, ਸਾਈਨਿੰਗ ਵਗੈਰਾ, ਰੰਗ, ਥਣ ਚਾਰੇ ਇਕੱਲੇ ਗੈਪ ਤੇ ਚਾਰੇ।
ਠੀਕ ਆ ਜੀ, ਆਹ ਦੇਖੋ। ਠੀਕ ਆ ਵੀਰੇ, ਆਹ ਦੇਖੋ ਜੀ। ਹੂੰ ਆਹ ਦੇਖੋ ਥਣ ਦੇਖੋ। ਬਾਕੀ ਇਹ ਥਣ ਬਾਈ ਦੇਖ ਕੇ ਲਿਆਉਂਦਾ, ਕੋਈ ਫੋਟ ਛਾਂਗ ਵਾਲੀ ਨਹੀਂ ਲੈਂਦਾ ਹਨਾ।
ਫੂਡ ਸਾਂਗ ਦੀ ਫੁੱਲ ਗਾਰੰਟੀ ਆ ਆਪਣੀ, ਕੱਲੀ ਕੱਲੀ ਚੀਜ਼ ਦੀ ਗਾਰੰਟੀ ਆ।
ਇਹ ਕਿਹੜੇ ਚੋ ਕੇ ਦੇਖਣੀ, ਇਹ ਤਾਂ ਆਨਲਾਈਨ ਘੱਲ ਦੇਂਗਾ ਜੇ ਕਿਸੇ ਨੇ ਪੈਸੇ ਪਾਤੇ।
ਆਨਲਾਈਨ ਵੀਰੇ ਅਗਲਾ ਸਾਈ ਪਾ ਦੇ ਮੰਗਾ ਲੇ, ਆ ਕੇ ਲਿਜਾਣੀ ਆ ਕੇ ਲੈ ਜੇ।
ਹਾਂ, ਤੇ ਚਾਹੇ ਸਾਈ ਪਾ।
ਦੇਖ ਕੱਦ ਕੁੱਦ ਤੇ ਥਣ ਕੱਲਾ ਕੱਲਾ।
ਆਹ ਦੇਖੋ, ਫੇਰ ਦਿਖਾਈ ਗਏ ਤੁਹਾਨੂੰ। ਆਹ ਦੇਖੋ ਜੀ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ। ਤੇ ਕਿੰਨੇ ਚਿਰ ਨੂੰ ਟੀਕਾ ਲੈਣ ਵਾਲੀ ਹੋ ਜੂ?
ਇੱਕ ਮਹੀਨੇ ਨੂੰ ਵੀਰੇ ਸਹੀ ਟੀਕਾ ਲੈ ਲੈਣਾ ਇਹਨੇ।
ਠੀਕ ਆ, ਤੇ
ਬਾਕੀ ਡਿਜ਼ਾਈਨ ਤੇ ਸੁਨੱਖੀ ਤਾਂ ਇੰਨੀ ਆ ਬੂਟੇ ਜਿੰਨੀ ਕਹਦੇ।
ਠੀਕ ਆ ਜੀ,
ਪਿੱਠ ਪੁੱਠ ਦੇ ਕੱਟੀ ਨੂੰ ਇੰਨੀ ਗੋਲਾ ਦੇਖਾ, ਇੰਨੀ ਚੌੜਾ।
ਠੀਕ ਆ। ਮਹੀਨੇ ਦੋ ਦੋ ਵੱਧ ਤੋਂ ਵੱਧ ਲਾ ਲਾ ਇਹਨੂੰ, ਦੋ ਗੱਟੇ ਕਣਕ ਦੇ ਪੈ ਗਏ ਤਾਂ ਟੀਕਾ ਬਸ ਫੋਨ।
ਮੈਂ ਕਹਿੰਦਾ ਦੋ ਇਹਨੇ ਟੀਕਾ ਲੈ ਲੈਣਾ। ਬਾਕੀ ਲੁੱਟ ਮੂਹਰੇ ਸੋਹਣੀ ਆਉਂਦੀ ਆ।
ਠੀਕ ਆ, ਦੱਸੋ ਜੀ ਫਿਰ ਇਹਦਾ ਰੇਟ, ਬਸ ਮੁੱਲ ਦੱਸੋ ਜਾਇਜ਼ ਜਾਇਜ਼।
ਮੁੱਲ ਤਾਂ ਵੀਰੇ ਇਹਦਾ ਪੰਤਾਲੀ ਨਹੀਂ ਕਰਨਾ, ਬਿਆਲੀ ਨਹੀਂ ਕਰਨਾ, ਚਾਲੀ ਲੈਣਾ ਬਸ।
ਹੂੰ। ਕਿ
ਲੋਕ ਹੋਰ ਪਤਾ ਕੀ ਆ, ਪੰਜਾਹ ਪੰਜਾਹ ਨੂੰ ਜਮਾ ਛੋਟੀਆਂ ਕੱਟੀਆਂ ਵਿਕਦੀਆਂ।
ਕਿੰਨੇ ਕੁ ਘੱਟ ਜਾਣਗੇ ਹੋਰ?
ਬਸ ਕੱਟਣ ਵਾਲਾ ਹੁਣ ਜਾਇਜ਼ ਹੀ ਆ ਬੂਟੇ, ਕੱਟੀ ਦੀ ਕਦਰ ਕਰ, ਠਹਿਨੀ ਵੀ ਨੀ ਲੰਘਦੀ, ਦੇਖ ਲੈ। ਸਿੰਗੀ ਬਿਨਾ ਨਾ ਯਾਰ, ਪੈਂਤੀ ਦੀ ਕਿਹੜਾ ਦਿੰਦਾ, ਆਪਦੀ ਵੀ ਨਹੀਂ ਯਾਰ।
ਪੈਂਤੀ ਦੇ ਦੇਗਾ? ਹੋਰ ਕਿੰਨੇ ਦੀ?
ਚਾਲੀ ਨੂੰ ਦੇ ਦਾਂਗੇ, ਚੱਲ ਹੋਰ ਪੰਜ ਚਾਰ ਸੌ ਮਾਨਤਾਨ ਕਰ ਦਾਂਗੇ ਚਾਲੀ ਤੋਂ। ਬਾਕੀ ਸਿੰਗ ਤੇ ਕਿਤੇ ਉਹ ਵੀ ਖੁੰਝੀ ਨਹੀਂ ਕੱਟੀ, ਦੋ ਲੱਖ ਰੁਪਏ ਦੀ ਢਾਈ ਦੀ ਕੱਟੀ ਬਣਨ ਵਾਲੀ ਆ।
ਠੀਕ ਹੈ, ਚੱਲ ਅਠੱਤੀ ਦੇ ਦੇ ਯਾਰ ਮੇਰੇ ਕਹਿਣ ਤੇ ਜੇ ਕੋਈ ਵੀਰ।
ਉਹ ਅਠੱਤੀ ਦੀ ਐ ਬੂਟੇ ਆਪਾਂ ਦੇਣ ਲੈਣ ਜੀ ਪਾਉਣੇ ਹੁੰਦੇ ਆ ਯਾਰ।
ਠੀਕ ਆ ਰੇ, ਚੱਲ ਕਰ ਚੱਲ ਕਰ ਲਈ ਤੂੰ ਸੰਪਰਕ।
ਚੱਲ ਹਜ਼ਾਰ ਛੱਡ ਦਿਆਂਗੇ ਯਾਰ, ਇਹ ਵੀ ਤੇਰੇ ਨਾਲ ਲਿਹਾਜ਼ ਕਰਕੇ ਆ ਵੀ ਹਜ਼ਾਰ ਚੱਲ ਮਾਨ ਕਰ ਦਿਆਂਗੇ ਚਾਲੀ ਨੂੰ।
ਠੀਕ ਆ ਵੀਰੇ, ਠੀਕ ਆ ਵੀਰੇ। ਤੇ ਕੱਟੀ ਪੂਰੀ ਚੰਗੀ ਆ ਨਾ?
ਹਾਂ, ਕੱਟੀ ਲੰਮੀ ਲੰਮੀ ਦੇਖ, ਲੰਮੀ ਧੌਣ ਧੌਣ ਦੇਖ ਕਿੰਨੀ ਲੰਮੀ ਆ, ਕੌਲੀ ਵੀ ਲੰਮੀ ਲੈ,
ਆ ਦੇ ਦੇਖੋ, ਹਾਂ ਸਫਾਈਆਂ ਫੁੱਲ ਆ, ਕੁੰਬਲਾ ਵੀ ਭੋਰਾ ਨਹੀਂ ਹਨਾ।
ਕੁੰਬਲਾ ਭੋਰਾ ਨਹੀਂ ਤੇ ਲੰਮੀ ਤੇ ਬੂਥ ਕੰਨ ਦੇਖ ਕਿੰਨੇ ਲੰਮੇ ਆ, ਤਿੱਖੇ ਆ ਪਿਓਰ ਮੋਹਰਾ ਸਿੰਗੀ ਸੁੰਗੀ, ਬਾਕੀ ਸਾਰੇ ਅੰਗ ਹੀ ਚੰਗੇ ਆ।
ਬਾਕੀ ਨਾ ਮੇਨ ਗੱਲ ਸਿੰਗੀ ਦੇਖ ਤੂੰ। ਠੀਕ ਹੈ, ਠੀਕ ਆ ਵੀਰੇ।
ਦੇਖ ਲੈ ਪਿੱਠ ਦੇ, ਪਿੱਠ ਦੇ
ਤੇ ਬਾਈ ਕੱਟੀ ਇੱਕ ਅੱਧੀ ਲਿਆਉਂਦਾ ਜੀ, ਹੋਊਗੀ ਪੂਰੀ ਚੰਗੀ ਤੇ ਕੱਦ ਕਾਠ ਵੀ ਸੋਹਣਾ ਜੀ ਤੇ ਪਿੱਠ ਪੁੜਾ ਤੇ ਝੋਲ।
ਡੇਢ ਦੋ ਫੁੱਟ ਚੌੜੀ ਆ।
ਆਹ ਦੇਖੋ, ਇੱਕ ਤੁਹਾਨੂੰ ਹੋਰ ਗੱਲ ਦਿਖਾਉਣੀ ਹੈ ਇਹਦੀ। ਆਹ ਦੇਖੋ, ਜਿਹੜੇ ਪਸ਼ੂ ਨੇ ਦੁੱਧ ਲਾਉਣਾ ਹੁੰਦਾ ਨਾ ਜੀ, ਝੋਲ ਪਹਿਲਾਂ ਹੀ ਬਣਨ ਲੱਗ ਜਾਂਦੀ ਆ। ਆਹ ਦੇਖੋ, ਝੋਲ ਐ ਬਣਦੀ ਆ ਥੱਲੇ।
ਹਾਂ ਚੋਰ, ਇਹ ਚੀਜ਼ ਮੇਨ ਹੁੰਦੀ ਆ।
ਠੀਕ ਹੈ, ਸਾਰੇ ਵੀਰਾਂ ਦਾ ਐਂਡ ਤਾਂ ਵੀਡੀਓ।
ਕੁਆਲਿਟੀ ਆ, ਅਸਲ ਕੁਆਲਿਟੀ ਆ, ਜਿਹਨੇ ਲਿਜਾਣੀ ਆ ਦੋ ਢਾਈ ਲੱਖ ਦੀ ਕੱਟੀ ਬਣਨ ਵਾਲੀ ਆ, ਸ਼ੌਂਕੀਆ ਤੌਰ ਤੇ ਲਿਜਾ ਸਕਦਾ।
ਹੂੰ ਠੀਕ ਆ ਵੀਰੇ, ਠੀਕ ਆ ਵੀਰੇ, ਧੰਨਵਾਦ ਜੀ ਸਾਰੇ ਵੀਰਾਂ ਦਾ ਐਂਡ ਤਾਈਂ। ਨਾ ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।